ਕਣਕ ਤਾਂ ਇਕੱਠੀ ਬਾਹਲਾ ਮੱਥਾ ਵੱਜਦਾ ਕਣਕ ਇਕੱਠੀ ਹੋਣ ਦੀ।
ਤੂੰ ਕਣਕ
ਬਾਹਲਾ ਮੱਥਾ ਮੱਥਾ ਵੇਲੇ ਕਰਿਆ ਤਾਂ ਹੈਗਾ।
ਇਹਦੇ ਚੰਗਿਆੜੇ ਗਏ ਆ,
ਕਰਕੇ ਨਾ ਪਹਿਲਾਂ ਉਹ ਤਾਂ ਉਧਰ ਲੈ ਗਏ ਬਿਲਡਿੰਗ ਕਰਨ ਵਾਲੇ ਦਾ, ਇਹ ਤਾਂ ਗ੍ਰਾਈਂਡਰ ਰਹਿ ਗਿਆ ਇਕੱਲਾ।
ਇਹਦੇ ਚੰਗਿਆੜੇ ਜਾਂਦੇ ਆ।
ਤਾਂ ਬਾਹਲੀ ਦੂਰ ਤੋਂ ਜਾਂਦੇ ਚੰਗਾੜੇ ਤੇ ਤਾਂ।
ਇਹ ਕਿੰਨਾ ਮਰਜ਼ੀ ਕਿੰਨੇ ਦੂਰ ਸਿੱਖੋ ਪਵੇ।
ਆਹ ਦੇਖ ਭਾਵੇਂ ਵੱਢਣੀ ਕਿ ਸੌਖੀ ਆ ਇਹ।
ਹੂੰ।
ਕਿੱਡੀ ਲੀ ਆ ਕੋਈ ਦੋ ਦਿਨ ਦੀ ਵੱਢਣਾ।
ਹਾਂ, ਉਹ ਇੱਥੇ ਸੀ, ਉਹ ਇੱਥੇ ਹੀ ਗਈ ਆ ਭੱਜ ਕੇ।
ਉਹਦਾ ਰੌਲਾ ਸੁਣ ਕੇ ਲੋਕ ਵਾਲੇ ਦੇਖ ਕੇ ਭੱਜ ਗਿਆ। ਇਹ ਇੱਥੋਂ ਦਾ ਗਿਆ।
ਰਜਨੀਸ਼ ਤੋਂ ਰਜਨੀਸ਼ ਪਹੁੰਚੀ ਆਪਣੇ।
ਜਿਹੜਾ ਫਾਇਰ ਬ੍ਰਿਗੇਡ ਆ ਗਿਆ ਸੀ, ਉਹਨਾਂ ਨੇ ਕੰਟਰੋਲ ਕੀਤਾ ਟਰੈਕਟਰਾਂ ਨੇ ਬਾਅਦ ਇਸ ਕਰਕੇ ਬਾ- ਉਹ
ਪਿੰਡ ਆ ਗਿਆ ਸਾਰਾ ਇਕੱਠਾ ਕੇ। ਟਾਈਮ ਸੀ ਆ ਗਏ ਆ ਤੇ ਜਮਾ ਉਹ ਕੋਲੇ ਅੱਗ ਬਾਗੀ ਸੀ, ਉੱਥੇ ਰੁਕੀ ਆ। ਸਾਰਾ ਦਸ ਕਰਮਾ ਪਿੱਛੇ ਵੀ ਪੰਜ ਮਿੰਟਾਂ ਦਾ ਕੰਮ ਸੀ, ਪੰਜ ਮਿੰਟ ਲੇਟ ਹੋ ਜਾਂਦੇ।
जीरो ठेकेदार का नाम क्या है?
ਕੰਪਨੀ ਵੀ ਹੁਣ ਟੈਂਡਰ ਤਾਂ ਪਾਸ ਕਰਦੀ ਹੈ, ਐਂ ਇਕੱਲੀ ਕੰਪਨੀ ਤਾਂ ਕਰੀ ਨਹੀਂ ਜਾਂਦੀ ਕੰਮ।
नाम क्या है उसका? तिवारी।
ਐਸ ਕੇ।
ਛੇ ਸੌ ਉਨਾਸੀ, ਛੇ ਸੌ ਉਨਾਸੀ, ਚੌਂਹਠ।
ਸੱਤ ਚੌਂਹਠ।
ਮੈਂ ਸੁਖਦੇਵ ਸਿੰਘ ਜੀ, ਪੁੱਤਰ ਵਿਸਾਖਾ ਸਿੰਘ, ਪਿੰਡ ਘੁੰਨਸ ਜੀ। ਅਸੀਂ ਇਹ ਕਹਿਣਾ ਚਾਹੁੰਦੇ ਕਿ ਜਿਹੜੀ ਸਾਡੀ ਅੱਜ ਰੇਲਵੇ ਟਰੈਕ ਨਾਲ ਸਾਡੀ ਜ਼ਮੀਨ ਸੀਗੀ ਜੀ, ਸਾਡੀ ਕਣਕ ਸੀਗੀ ਢਾਈ ਤਿੰਨ ਕਿੱਲੇ, ਬਿਲਕੁਲ ਵੱਢਣੀ ਸੀਗੀ ਅੱਜ ਅਸੀਂ, ਅਤੇ ਮੰਨ ਲਓ ਥੋੜ੍ਹੇ ਟਾਈਮ ਲਈ ਵੱਢਣ ਲਈ ਤਿਆਰ ਸੀਗੇ। ਜੋ ਉੱਥੇ ਰੇਲਵੇ ਟਰੈਕ 'ਤੇ ਬਠਿੰਡਾ ਵਾਲਾ 'ਤੇ ਕੰਮ ਚੱਲ ਰਿਹਾ ਸੀਗਾ, ਜੋ ਮਜ਼ਦੂਰ ਉੱਥੇ ਲੇਬਰ ਕੰਮ ਕਰਦੀ ਸੀ, ਗ੍ਰਾਈਂਡਰ ਦੇ ਨਾਲ ਉੱਥੇ ਮੰਨ ਲਾ ਚੰਗਿਆੜੀ ਪੈਣ ਕਾਰਨ ਜਿਹੜੀ ਸਾਡੀ ਸਾਰੀ ਉਹ ਕਣਕ ਸੀ ਉਹ ਮੱਚ ਕੇ ਮੰਨ ਲਾ ਪੂਰੀ ਸੁਆਹ ਬਣ ਗਈ। ਇਸ ਲਈ ਪਿੰਡ ਵਾਸੀਆਂ ਸਾਡੀ ਬਹੁਤ ਮਦਦ ਕੀਤੀ, ਪਰ ਫਿਰ ਵੀ ਅੱਗ ਬੁਝਾ ਨਹੀਂ ਸਕੇ। ਇਸ ਲਈ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਸਾਡਾ ਬਣਦਾ ਮੁਆਵਜ਼ਾ ਉਹ ਸਾਨੂੰ ਦਿੱਤਾ ਜਾਵੇ, ਸਾਨੂੰ ਇਨਸਾਫ ਮਿਲੇ। ਹਾਂਜੀ, ਜਿਹੜੀ ਅੱਜ ਇੱਥੇ ਸਾਡੇ ਅੱਗ ਲੱਗੀ ਸੀਗੀ ਜੀ, ਮੰਨ ਲਾ ਬਠਿੰਡਾ ਰੇਲ ਬਠਿੰਡਾ ਵਾਲਾ ਰੇਲ, ਤਕਰੀਬਨ ਢਾਈ ਏਕੜ ਸੀਗੀ ਜੋ ਕਣਕ ਮੱਚ ਕੇ ਪੂਰੀ ਸੁਆਹ ਹੋ ਗਈ, ਜੋ ਸਾਡਾ ਡੇਢ ਦੋ ਲੱਖ ਦਾ ਨੁਕਸਾਨ ਹੋਇਆ ਜੀ। ਇਹ ਰੇਲਵੇ ਜੋ ਉਹਦੇ ਕਰਮਚਾਰੀ ਕਰਦੇ ਸੀਗੇ ਜੀ ਕੰਮ, ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਸਾਡਾ ਮੁਆਵਜ਼ਾ ਬਣਦਾ ਉਹ ਸਾਨੂੰ ਦਿੱਤਾ ਜਾਵੇ। ਇਸ ਲਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਮੈਂ ਬਾਬਾ ਵਿਸਾਖਾ ਸਿੰਘ, ਸੁਪੁੱਤਰ ਬਲਵਿੰਦਰ ਸਿੰਘ, ਪਿੰਡ ਘੁੰਨਸਾਂ ਦਾ ਹਾਂ। ਸੋ ਸਾਡੇ ਘੁੰਨਸਾਂ ਨਗਰ ਦੀ ਜੋ ਢਾਈ ਏਕੜ ਜ਼ਮੀਨ ਰੇਲਵੇ ਲਾਈਨ ਦੇ ਨਾਲ ਲੱਗਦੀ ਸੀ, ਜਿਸ ਕਰਕੇ ਰੇਲਵੇ ਵਾਲਿਆਂ ਦਾ ਕੰਮ ਚੱਲਦਾ ਸੀ ਇੱਥੇ, ਉਹਨਾਂ ਤੋਂ ਚੰਗਿਆੜੀ ਨਿਕਲ ਗਈ ਕਿਤੇ, ਡੇਢ ਢਾਈ ਏਕੜ ਜ਼ਮੀਨ ਕਣਕ ਸੜ ਕੇ ਸੁਆਹ ਹੋ ਗਈ। ਕਣਕ ਜੋ ਅੱਜ ਵੱਢਣੀ ਸੀਗੀ, ਜਿਸ ਕਾਰਨ ਕਰਕੇ ਉਹ ਪਹਿਲਾਂ ਹੀ ਨੁਕਸਾਨ ਹੋ ਗਿਆ ਇਹਨਾਂ ਦਾ ਬਹੁਤ ਭਾਰੀ, ਭਾਈ ਵਿਸਾਖਾ ਸਿੰਘ ਦਾ। ਸੋ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਬਣਦਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਲੱਖ, ਡੇਢ ਲੱਖ, ਦੋ ਲੱਖ ਦੇ ਕਰੀਬ ਇਹਨਾਂ ਦਾ ਖਰਚਾ ਹੋ ਗਿਆ। ਇਹ ਖਰਚਾ ਇਹਨਾਂ ਨੂੰ ਦਿੱਤਾ ਜਾਵੇ, ਨਹੀਂ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਅਤੇ ਠੇਕੇਦਾਰ ਨੂੰ ਵੀ ਸੱਦਿਆ ਗਿਆ ਸੀ, ਪਰ ਠੇਕੇਦਾਰ ਪਹੁੰਚਿਆ ਨਹੀਂ ਗਾ ਅਤੇ ਜਿਹੜੇ ਇੱਥੇ ਇਹਨਾਂ ਦੇ ਮੁਲਾਜ਼ਮ ਸੀਗੇ ਕੰਮ ਕਰਦੇ, ਉਹਨਾਂ ਨੂੰ ਪੁਲਿਸ ਵਾਲੇ ਲੈ ਗਏ ਹਨ ਅਤੇ ਉਹਨਾਂ ਤੋਂ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਨਹੀਂ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਮੇਰਾ ਨਾਮ ਜਗਤਾਰ ਸਿੰਘ, ਸਰਪੰਚ ਪਿੰਡ ਘੁੰਨਸ ਜੀ, ਜੋ ਕਿ ਰੇਲਵੇ ਲਾਈਨ ਦੇ ਨਾਲ ਰੇਲਵੇ ਦਾ ਕੰਮ ਚੱਲਦਾ ਸੀ ਜੀ ਬਠਿੰਡਾ ਅੰਬਾਲਾ ਰੋਡ 'ਤੇ, ਜੋ ਕਿ ਇੱਥੇ ਰੇਲਵੇ ਮਹਿਕਮੇ ਵਾਲੇ ਕੰਮ ਕਰ ਰਹੇ ਸਨ। ਇਹਨਾਂ ਦੀ ਲਾਪਰਵਾਹੀ ਦੇ ਕਾਰਨ ਸਾਡੇ ਇੱਕ ਢਾਈ ਏਕੜ ਜੋ ਕਣਕ ਖੜ੍ਹੀ ਸੀ ਜੀ, ਉਹ ਮੱਚ ਕੇ ਸੁਆਹ ਹੋ ਗਈ। ਜੋ ਸੁਖਦੇਵ ਸਿੰਘ, ਭੋਲਾ ਸਿੰਘ ਸਪੁੱਤਰ ਵਿਸਾਖਾ ਸਿੰਘ, ਇਹਨਾਂ ਦਾ ਘੱਟੋ ਘੱਟ ਡੇਢ ਦੋ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਜੋ ਇਹ ਮਹਿਕਮਾ ਜੀ, ਜਿਹਦੀ ਕੰਪਨੀ ਆ ਜਿਹੜੀ ਵੀ ਰੇਲਵੇ ਮਹਿਕਮੇ ਵਾਲੀ, ਇਹਨਾਂ ਨੂੰ ਮੁਆਵਜ਼ਾ ਦਿੱਤਾ ਜੀ। ਜੋ ਇਹ ਮੁਲਾਜ਼ਮ ਸੀ ਜੀ, ਉਹਨਾਂ ਨੂੰ ਪੁਲਿਸ ਗ੍ਰਿਫਤਾਰ ਗ੍ਰਿਫ ਗ੍ਰਿਫਤਾਰ ਕਰਕੇ ਲੈ ਗਈ ਜੀ, ਜੋ ਕਿ ਉਹ ਥਾਣੇ ਦੇ ਵਿੱਚ ਲੈ ਚੁੱਕੇ ਹਨ। ਜੋ ਇਹਨਾਂ ਨਾਲ ਧੱਕਾ ਹੋਇਆ ਜੀ, ਉਹ ਇਨਸਾਫ ਦਿੱਤਾ ਜਾਵੇ, ਜੋ ਇਹਨਾਂ ਦੀ ਬਣਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ ਅਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਮੈਂ ਜਗਤਾਰ ਸਿੰਘ, ਬੀਕੇਯੂ ਏਕਤਾ ਉਗਰਾਹਾਂ ਇਕਾਈ ਪ੍ਰਧਾਨ ਜਗਤਾਰ ਸਿੰਘ ਢਿੱਲਵਾਂ। ਅੱਜ ਜਿਹੜੇ ਸਾਡੇ ਘੁਣਸਾਂ ਦੇ ਰਕਬੇ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਰੇਲਵੇ ਲਾਈਨ ਦੇ ਕੰਮ ਚੱਲਣ ਦੇ ਅਧਿਕਾਰੀਆਂ ਦੇ ਲਾਪਰਵਾਹੀ ਦੇ ਕਾਰਨ ਇੱਕ ਗ੍ਰਾਈਂਡਰ ਨਾਲ ਕੋਈ ਸਰਕਟ ਹੋਣ ਕਰਕੇ ਢਾਈ ਏਕੜ ਫਸਲ ਸੜ ਕੇ ਸਵਾਹ ਹੋ ਗਈ। ਅਸੀਂ ਉਹ ਠੇਕੇਦਾਰ ਨੂੰ ਬੁਲਾਇਆ ਸੀ, ਪਰ ਉਹ ਮੌਕੇ ਤੇ ਨਹੀਂ ਪਹੁੰਚਿਆ। ਜਿਹੜੇ ਗਰੀਬ ਪਰਿਵਾਰ ਦਾ ਅੱਜ ਡੇਢ ਤੋਂ ਦੋ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਸਾਡੀ ਜਥੇਬੰਦੀ ਤੇ ਪੂਰਾ ਪਿੰਡ ਨਗਰ ਇਹਦੇ ਨਾਲ ਖੜ੍ਹਾ ਗਾ। ਸਾਨੂੰ ਜੇਕਰ ਮੁਆਵਜ਼ੇ ਦੀ ਮੰਗ ਕਰਦੇ ਹਾਂ, ਪੂਰਾ ਮੁਆਵਜ਼ਾ ਜਿਹੜਾ ਬਣਦਾ ਕਣਕ ਦੀ ਕੀਮਤ ਦੇ ਮੁਤਾਬਕ, ਜਿਹੜੀ ਢਾਈ ਏਕੜ ਦੇ ਵਿੱਚੋਂ ਸਵਾ ਤੋਂ ਡੇਢ ਤੋਂ ਦੋ ਲੱਖ ਰੁਪਏ ਦਾ ਨੁਕਸਾਨ ਹੋਇਆ, ਅਸੀਂ ਉਹ ਪੂਰਾ ਮੁਆਵਜ਼ਾ ਵਸੂਲ ਕਰਕੇ ਫੇਰ ਇਹਨਾਂ ਨਾਲ ਰਾਜੀ ਬੰਦਾ ਕਰਨਾ, ਨਹੀਂ ਸਾਨੂੰ ਇਹਨਾਂ ਦੇ ਕੰਮਾਂ 'ਚ ਵਿਘਨ ਪਾਉਣਾ ਪਊਗਾ, ਕੰਮ ਰੋਕਣੇ ਪੈਣਗੇ, ਚਾਹੇ ਸਾਨੂੰ ਧਰਨੇ ਲਾਉਣੇ ਪੈ ਜਾਣ ਇਹ ਕੰਪਨੀ ਦੇ ਖਿਲਾਫ। ਅਸੀਂ ਪੂਰਾ ਮੁਆਵਜ਼ਾ ਲੈ ਕੇ ਫੇਰ ਇਹਨਾਂ ਦੇ ਕਾਰੋਬਾਰ ਅੱਗੇ ਚੱਲਣ ਦੇਵਾਂਗੇ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਠੇਕੇਦਾਰ ਆ ਜਾਂ ਕੋਈ ਕੰਪਨੀ ਆ, ਉਹ ਅੱਜ ਆ ਕੇ ਹੁਣ ਇਹਨਾਂ ਦੇ ਜਿਹੜੇ ਮੁਲਾਜ਼ਮ ਸੀ ਦੋ ਇੱਥੇ ਵਰਕਰ ਕੰਮ ਕਰਦੇ ਸੀ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਲੈ ਵੀ ਗਿਆ ਵੈਸੇ, ਪਰ ਉਹਨਾਂ ਨੂੰ ਲਿਜਾਣ ਦਾ ਕਾਰਨ ਇਹ ਆ ਵੀ ਉਹਨਾਂ ਨੇ ਮੈਨੇਜਰ ਉਹਨਾਂ ਦਾ ਕਹਿੰਦਾ ਵੀ ਅਸੀਂ ਤਪੇ ਥਾਣੇ 'ਚ ਆਉਂਦੇ ਆ, ਉੱਥੇ ਆ ਕੇ ਅਸੀਂ ਕੋਈ ਅਣਗਹਿਲੀ ਨਹੀਂ ਹੋਣ ਦੇਣੀ, ਅਸੀਂ ਪੂਰਾ ਮੁਆਵਜ਼ਾ ਲੈ ਕੇ ਫੇਰ ਅਗਲੀ ਉਹ ਕਰਾਂਗੇ। ਅਸੀਂ ਉਹ ਮੁਆਵਜ਼ੇ ਦੀ ਮੰਗ ਕਰਦੇ ਹਾਂ ਵੀ ਪੂਰਾ ਇਨਸਾਫ ਹੋਣਾ ਚਾਹੀਦਾ ਪਰਿਵਾਰ ਨਾਲ, ਗਰੀਬ ਪਰਿਵਾਰ ਹੈ, ਇਹਨਾਂ ਨੂੰ ਕਣਕ ਦਾ ਮੁਆਵਜ਼ਾ ਪੂਰੇ ਤੌਰ ਤੇ ਪੂਰਨ ਦਿੱਤਾ ਜਾਵੇ।
ਸਾਬਕਾ ਸਰਪੰਚ ਪਿੰਡ ਘੁੰਨਸ। ਸਾਡੇ ਪਿੰਡ ਢਾਈ ਏਕੜ ਦੇ ਕਰੀਬ ਅੱਗ ਲੱਗ ਕੇ ਕਣਕ ਸਵਾਹ ਹੋ ਗਈ ਅਤੇ ਉੱਥੇ ਠੇਕੇਦਾਰ ਦੇ ਬੰਦੇ ਕੰਮ ਕਰਦੇ ਰੇਲਵੇ 'ਤੇ ਅੰਬਾਲਾ ਬਠਿੰਡਾ, ਉਹਨਾਂ ਤੋਂ ਚੰਗਿਆੜਾ ਪੈ ਕੇ ਅੱਗ ਲੱਗ ਗਈ। ਪਿੰਡ ਨੇ ਆ ਕੇ ਮਦਦ ਕਰੀ, ਬਹੁਤ ਬੁਝਾਈ ਮਸਾਂ। ਇਹ ਗਰੀਬ ਬੰਦਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਡੇਢ ਲੱਖ ਤੋਂ ਦੋ ਲੱਖ ਤੱਕ।
ਉਹਨਾਂ ਦੀ ਬਣਦੀ ਕਾਰਵਾਈ।
ਕੀ ਨਾਮ ਹੈ ਤੇਰਾ?
मुकेश प्रसाद गुप्ता।
अ, ये घटना कैसे हुई है?
घटना, हम लोग वेल्डिंग कर रहे थे और वेल्डिंग के बाद अचानक से हम लोग वेल्डिंग कंप्लीट हो गया मेरा, उसके बाद कैसे लग गया ये हम लोग को मालूम नहीं है साहब।
हम्म। कौन सा काम कर रहे हो आप यहाँ पर?
मैं वेल्डिंग का काम कर रहा हूँ।
कैसे का कौन से मशीनरी से काम कर रहे थे आप?
मैं अपना वेल्डिंग का काम, थर्मिट वेल्डिंग का मशीन है, उससे काम कर रहा हूँ।
कौन सा अ, ये ट्रैक है?
अपना के ई सी ट्रैक है, थर्ड लाइन।
क्या नाम है आपका?
मुकेश प्रसाद गुप्ता।
ਇੱਥੇ ਅੱਗ ਲੱਗੀ ਜੀ, ਇਹ ਵੈਲਡਿੰਗ ਕਰਦੇ ਸੀ ਰੇਲਵੇ ਵਾਲੇ, ਇਹਨਾਂ ਤੋਂ ਚੰਗਿਆੜਾ ਚੰਗੂੜਾ ਪੈ ਗਿਆ, ਕਣਕ ਮੱਚ ਗਈ ਢਾਈ ਕਿੱਲੇ ਜੀ।
ਇਹ ਕੀਤੀ ਜਾ ਰਹੀ ਹੈ?
ਨਹੀਂ, ਲੇਬਰ ਜਾਂਚ ਕੀਤੀ, ਹਾਂ ਕੀਤੀ ਜਾ ਰਹੀ ਹੈ ਜਾਂਚ ਜੀ।
ਹਾਂ, ਜਾਂਚ ਕੀਤੀ ਜਾ ਰਹੀ ਹੈ। ਕੋਲ ਪਾ।
ਕੀ ਗੱਲਬਾਤ ਹੋਈ ਹੈ, ਕਿਵੇਂ ਕੀ ਕਹਾਣੀ ਹੈ, ਕਿਵੇਂ ਅੱਗ ਲੱਗੀ ਹੈ।
ਅਪਗ੍ਰੇਡ ਹੈ ਜੀ।
ਅੱਗ ਤੇ ਫਾਇਰ ਬ੍ਰਿਗੇਡ, ਹਾਂ ਪਹਿਲਾਂ ਪਾ ਲਿਆ ਸੀ ਕਾਬੂ ਜੀ, ਸਾਡੇ ਆਉਂਦਿਆਂ ਨੂੰ ਬੁਝੀ ਹੋਈ ਸੀ ਅੱਗ।
ਹਾਂਜੀ, ਪਾ ਲਿਆ।